ਇਹ ਦੋ ਪ੍ਰਕਾਰ ਦੇ ਬਣਦੇ ਆ। ਦੂਰੋਂ ਨੇੜੋਂ ਸੰਗਤ ਜਿਹਦੇ ਗੜੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ, ਉਹ ਇੱਥੇ ਆ ਕੇ ਸਾਡੇ ਨਾਲ ਸੇਵਾ 'ਚ ਹਿੱਸਾ ਵਟਾਉਂਦੀ ਹੈ।
ਇੱਕ ਪਚਾਸੀ ਤੋਂ ਨੱਬੇ ਕੁਇੰਟਲ ਲੱਡੂ ਤਿਆਰ ਕੀਤੇ ਗਏ।
ਨਹੀਂ, ਹਰ ਸਾਲ ਤਾਂ ਨਹੀਂ ਆਉਂਦੇ, ਐਰਕਾਂ ਪਹਿਲੀ ਵਾਰ ਆਏ ਆ। ਵੈਸੇ ਇੱਥੇ ਲੋਕਲ ਦੇ ਆ ਤੇ ਅੱਗੋਂ ਪਿੱਛੋਂ ਆਈਦਾ, ਸੇਵਾ ਕਰੀਦੀ।
ਹੂੰ ਵਧੀਆ ਲੱਗ ਰਿਹਾ ਲੱਡੂ ਬਣਾ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ।
ਹੂੰ
ਲੱਡੂ ਦੇ ਵੇਲਣ ਤੇ ਉੱਥੋਂ ਆਉਂਦੇ ਰਹਿੰਦੇ।
ਆਉਂਦੇ ਰਹਿੰਦੇ। ਤੇ ਕਿੱਦਾਂ ਦਾ ਲੱਗਾ ਅੱਜ ਜਿਹੜੀ ਲੱਡੂਆਂ ਦੀ ਸੇਵਾ ਜਿਹੜੀ ਕਰ ਰਹੇ ਹੋ ਬਾਬਾ ਜੀ ਦੇ ਦਰ ਤੇ?
ਹਾਂਜੀ, ਬਹੁਤ ਸੋਹਣਾ ਲੈ, ਬਹੁਤ ਸੋਹਣਾ। ਹਾਂ, ਤਾਂ ਮਹਾਰਾਜ ਹੁਣ ਸਾਨੂੰ ਪੋਤਰਾ ਦੇ ਦੇਵੇ।
ਮੈਂ ਕਹਿੰਦੀ ਹਾਂ ਕਿ ਸਾਰਿਆਂ ਨੂੰ ਆਉਣਾ ਚਾਹੀਦਾ ਆ, ਕਿਉਂਕਿ ਜੇ ਹੁਣ ਅਸੀਂ ਸ਼ੁਰੂਆਤ ਕਰਾਂਗੇ ਤਾਂ ਹੀ ਅੱਗੇ ਤੱਕ ਜਾਏਗਾ, ਨਹੀਂ ਤੇ ਪੁਰਾਣੀ ਪੀੜ੍ਹੀ ਤੇ ਤੇ ਕਰ ਹੀ ਰਹੀ ਆ।
ਆਪਾਂ ਬੱਚਿਆਂ ਨੂੰ ਅੱਜ ਸਿਖਾਵਾਂਗੇ ਤੇ ਕੱਲ੍ਹ ਨੂੰ ਗੁਰੂ ਵੱਲ ਆਉਣਗੇ।
ਬਿਲਕੁਲ ਬਿਲਕੁਲ।
ਮੇਰਾ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਥਮ ਪ੍ਰਕਾਸ਼ ਪੁਰਬ ਕੱਲ ਦੇਸ਼ ਵਿਦੇਸ਼ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਏਗਾ। ਇਸ ਵਕਤ ਮੈਂ ਮੌਜੂਦ ਹਾਂ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਜਿੱਥੇ ਪ੍ਰਕਾਸ਼ ਪੁਰਬ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ। ਤੇ ਦੱਸ ਦਈਏ ਕਿ ਅਗਰ ਪੰਜਾਬੀਆਂ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਖੁਸ਼ੀ ਦਾ ਮੌਕਾ ਹੋਵੇ ਜਾਂ ਫਿਰ ਗੁਰਪੁਰਬ ਹੋਵੇ ਤਾਂ ਮਿੱਠੇ ਦੇ ਵਿੱਚ ਲੱਡੂਆਂ ਤੋਂ ਬਿਨਾਂ ਗੱਲ ਅਧੂਰੀ ਹੈ। ਤੇ ਇਸੇ ਤਰ੍ਹਾਂ ਹੀ ਅੱਜ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਲੱਡੂਆਂ ਦਾ ਜਿਹੜਾ ਲੰਗਰ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਬੀਬੀਆਂ ਨੇ ਤੇ ਜਿਹੜੇ ਲੋਕ ਨੇ, ਸਾਰੇ ਸੰਗਤ ਜਿਹੜੀ ਹੈ ਰਲ ਮਿਲ ਕੇ ਇਹ ਸੇਵਾ ਨਿਭਾ ਰਹੀ ਹੈ ਤੇ ਵੱਡੇ ਪੱਧਰ ਤੇ ਜਿਹੜੇ ਲੱਡੂ ਨੇ ਤਿਆਰ ਕੀਤੇ ਜਾ ਰਹੇ ਨੇ। ਇਸ ਬਾਰੇ ਹੀ ਜਾਣਕਾਰੀ ਲਵਾਂਗੇ, ਮੇਰੇ ਨਾਲ ਸੰਗਤ ਜਿਹੜੀ ਮੌਜੂਦ ਹੈ, ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਕਾਸ਼ ਪੁਰਬ ਨੂੰ ਲੈ ਕੇ ਜੋ ਲੰਗਰ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਮਿੱਠੇ ਦੇ ਵਿੱਚ ਲੱਡੂਆਂ ਦਾ ਖਾਸ ਜਿਹੜਾ ਲੰਗਰ ਤਿਆਰ ਕੀਤਾ ਜਾ ਰਿਹਾ ਹੈ, ਉਸ ਦੇ ਬਾਰੇ ਥੋੜੀ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਤੇ ਸਿੱਖ ਸੰਗਤਾਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਲੱਖ ਲੱਖ ਵਧਾਈਆਂ ਹੋਣ। ਇਹ ਲੰਗਰ ਜਿਹੜਾ ਗੁਰੂ ਘਰ ਦਾ ਤਿਆਰ ਕੀਤਾ ਜਾ ਰਿਹਾ ਹੈ, ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਤਿਆਰ ਕੀਤਾ ਜਾ ਰਿਹਾ ਹੈ। ਇੱਥੇ ਸਾਡੇ ਦੇਸ਼ਾਂ ਵਿਦੇਸ਼ਾਂ ਵਿੱਚ ਬੱਚੇ, ਭੈਣ ਭਰਾ ਅਤੇ ਦੇ ਪਿੰਡਾਂ ਥਾਵਾਂ ਤੋਂ ਜਿੰਨੇ ਵੀ ਬਜ਼ੁਰਗ, ਭੈਣਾਂ, ਸਾਰੇ ਰਲ ਮਿਲ ਕੇ ਗੁਰੂ ਘਰ ਦਾ ਲੰਗਰ ਤਿਆਰ ਕਰਦੇ।
ਕਿੰਨੇ ਜਿਹੜੇ ਲੱਡੂ ਨੇ ਉਹ ਤਿਆਰ ਕੀਤੇ ਜਾ ਰਹੇ ਨੇ, ਕਿੰਨੇ ਦਿਨਾਂ ਤੋਂ ਤਿਆਰੀਆਂ ਚੱਲ ਰਹੀਆਂ?
ਇਹ ਮੰਨ ਲਓ ਉੱਨੀ ਤਰੀਕ ਤੋਂ ਚਾਲੂ ਹੋਇਆ ਲੰਗਰ ਜੀ, ਚੌਵੀ ਤੱਕ ਚੱਲਣਾ ਹੈ। ਚੌਵੀ ਨੂੰ ਗੁਰਪੁਰਬ ਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਵਾ। ਅਰਦਾਸ ਬੇਨਤੀ ਕਰਕੇ ਸੰਗਤਾਂ 'ਚ ਵਰਤਾਇਆ ਜਾਊਗਾ ਲੰਗਰ ਹਾਲ ਦੇ ਵਿੱਚ।
ਕਿੰਨੇ ਲੱਡੂ ਜਿਹੜੇ ਤਿਆਰ ਕੀਤੇ ਜਾ ਰਹੇ ਸੀ?
ਇੱਕ ਪਚਾਸੀ ਤੋਂ ਨੱਬੇ ਕੁਇੰਟਲ ਲੱਡੂ ਤਿਆਰ ਕੀਤੇ ਗਏ।
ਤੇ ਸੰਗਤਾਂ ਜਿਹੜੀਆਂ ਨੇ ਕਿੱਥੋਂ ਕਿੱਥੋਂ ਆਈਆਂ ਨੇ, ਇੱਥੇ ਪਹੁੰਚਦੀਆਂ ਨੇ ਸੇਵਾ ਦੇ ਹਿੱਸਾ ਲੈਣ ਲਈ?
ਸੰਗਤਾਂ ਵਾਹਿਗੁਰੂ ਪਿੰਡਾਂ ਥਾਵਾਂ ਤੋਂ ਜਿੰਨੇ ਵੀ ਭੈਣ ਭਰਾ ਵਾ ਸਾਰੇ ਪਹੁੰਚ ਕੇ ਵੱਧ ਤੋਂ ਵੱਧ ਆਪਣਾ ਗੁਰੂ ਘਰ ਦਾ ਸਹਿਯੋਗ ਲਾ ਕੇ ਅਰਦਾਸ ਬੇਨਤੀ ਕਰਕੇ ਲੱਡੂ ਤਿਆਰ ਕਰਦੇ ਆ।
ਸਹਿਯੋਗ ਕਿਹੜੀਆਂ ਕਿਹੜੀਆਂ ਸੰਗਤਾਂ ਦਾ ਰਹਿੰਦਾ ਹੈ ਤਾਂ ਕਿੰਨਾ ਕੁ ਉਤਸ਼ਾਹ ਹੁੰਦਾ ਹੈ ਹਰ ਸਾਲ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੀ ਸੇਵਾ ਕਰਨ ਦਾ?
ਵੇਖੋ ਜੀ, ਇਹ ਜਿੰਨੇ ਵੀ ਭੈਣ ਭਰਾ ਸਾਡੇ ਸਾਰੇ ਬਾਹਰ ਬੈਠੇ, ਉਹਨਾਂ ਨੂੰ ਬੜਾ ਉਤਸ਼ਾਹ ਵਾ ਵੀ ਸਾਡੇ ਪਿਤਾ ਦਾ ਪ੍ਰਕਾਸ਼ ਦਿਹਾੜਾ ਵਾ। ਆਪਾਂ ਜਨਮ ਤੋਂ ਲੈ ਕੇ ਹਰ ਖੁਸ਼ੀ ਦੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਜਿਹੜੀ ਵੀ ਕੋਈ ਕੰਮ ਕਾਜ ਆ ਤਿਆਰ ਕਰਦੇ ਆ, ਹਰ ਗੱਲ ਨੂੰ ਗੁਰੂ ਘਰ ਦਾ ਓਟ ਆਸਰਾ ਲੈ ਕੇ ਤਿਆਰ ਹੁੰਦਾ ਹੈ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਲੰਗਰ ਹੈ ਉਹ ਤਿਆਰ ਕੀਤਾ ਜਾ ਰਿਹਾ ਤੇ ਖਾਸ ਜਿਹੜਾ ਲੱਡੂਆਂ ਦਾ ਲੰਗਰ ਤਿਆਰ ਕੀਤਾ ਜਾ ਰਿਹਾ। ਹੋਰ ਵੀ ਸੰਗਤ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ, ਸੇਵਾ ਦੇ ਵਿੱਚ ਹਿੱਸਾ ਲੈ ਰਹੇ ਹੋ, ਕਿਵੇਂ ਦਾ ਲੱਗ ਰਿਹਾ ਤੇ ਕਿੰਨਾ ਕੁ ਉਤਸ਼ਾਹ ਹੈ ਪ੍ਰਕਾਸ਼ ਪੁਰਬ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ, ਉਹਦੇ ਸੰਬੰਧ ਵਿੱਚ ਸਾਰੀਆਂ ਸੰਗਤਾਂ ਬੜੇ ਸ਼ਰਧਾ ਤੇ ਭਾਵਨਾ ਨਾਲ ਆ ਰਹੀਆਂ ਤੇ ਸੇਵਾ ਕਰ ਰਹੀਆਂ ਨੇ। ਇਹ ਜਿਹੜੀ ਸੰਗਤ ਹੈ, ਇਹ ਸਾਡੀ ਸੁਸਾਇਟੀ ਇੱਕ ਗੁਰੂ ਰਾਮਦਾਸ ਸੁਸਾਇਟੀ, ਉਹਦੇ ਵਿੱਚ ਸੌ ਡੇਢ ਸੌ ਸਿੰਘ ਆ ਜਿਹੜਾ ਸੇਵਾ ਕਰ ਰਿਹਾ। ਸਾਰਿਆਂ ਦਾ ਬੜਾ ਸਹਿਯੋਗ ਆ, ਬਹੁਤ ਵਡਭਾਗੇ ਆ, ਦਿਨ ਰਾਤ ਸੇਵਾ ਕਰਕੇ ਤੇ ਲਾਭ ਲੈ ਰਹੇ ਆ।
ਸੋ ਬਿਲਕੁਲ ਅੱਗੇ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ, ਵੱਖ-ਵੱਖ ਪਿੰਡਾਂ ਤੋਂ ਸੰਗਤਾਂ ਆਈਆਂ ਨੇ ਤੇ ਕਿੰਨਾ ਕੁ ਉਤਸ਼ਾਹ ਹੈ ਅੱਜ ਗੁਰੂ ਘਰ ਦੇ ਵਿੱਚ ਇਹ ਸੇਵਾ ਦਾ ਜਿਹੜਾ ਮੌਕਾ ਮਿਲਿਆ?
ਉਤਸ਼ਾਹ ਦਾ ਜੀ ਕੁਛ ਆਪਾਂ ਕਹਿ ਨਹੀਂ ਸਕਦੇ। ਇੱਕ ਸਤੰਬਰ ਸੋਲਾਂ ਸੌ ਚਾਰ ਨੂੰ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਪਹਿਲਾ ਆਦਿ ਗ੍ਰੰਥ ਦੀ ਸਥਾਪਨਾ ਕੀਤੀ। ਅਸੀਂ ਪੰਜ ਸੌ ਸਤਵੰਜਾ ਮਨਾਉਣ ਜਾ ਰਹੇ ਹਾਂ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਐਸ ਜੀ ਪੀ ਸੀ ਦੇ ਸਹਿਯੋਗ ਨਾਲ ਇਹ ਜਿਹੜਾ ਕਾਰਜ ਸਾਡਾ ਨੇਪਰੇ ਚੜ੍ਹਦਾ ਜੀ। ਸੰਗਤ ਦਾ ਸਾਨੂੰ ਜੀ ਬਹੁਤ ਸਹਿਯੋਗ ਮਿਲਦਾ ਹੈ। ਬਾਕੀ ਲੱਡੂ ਸਾਡੇ ਦੋ ਪ੍ਰਕਾਰ ਦੇ ਬਣਦੇ ਆ। ਦੂਰੋਂ ਨੇੜਿਓਂ ਸੰਗਤ ਜਿਹਦੇ ਗੜੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਉਹ ਇੱਥੇ ਆ ਕੇ ਸਾਡੇ ਨਾਲ ਸੇਵਾ 'ਚ ਹਿੱਸਾ ਵਟਾਉਂਦੀ ਹੈ। ਅਤੇ ਅਸੀਂ ਦੇਣਦਾਰ ਹਾਂ ਮਾਈਆਂ ਬੀਬੀਆਂ ਦਾ ਜੋ ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾ ਕਰ ਰਹੀਆਂ ਜੀ।
ਸੋ ਬਿਲਕੁਲ ਹਰ ਸੰਗਤ ਦੇ ਵਿੱਚ ਉਤਸ਼ਾਹ ਹੈ। ਕਿੰਨਾ ਕੁ ਸੰਗਤਾਂ ਜਿਹੜੀਆਂ ਨੇ ਸੇਵਾ ਕਰ ਰਹੇ ਹੋ, ਕਿਵੇਂ ਦਾ ਲੱਗ ਰਿਹਾ ਹੈ ਤੇ ਜਿਹੜੇ ਲੱਡੂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਹੈ ਤਿਆਰੀਆਂ ਪੂਰੀਆਂ ਚੱਲ ਰਹੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਉੱਤੇ ਜੋ ਵੀ ਸੰਗਤਾਂ ਤਨ ਮਨ ਤੇ ਧਨ ਨਾਲ ਸੇਵਾ ਕਰ ਰਹੀਆਂ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਸ੍ਰੀ ਗੁਰੂ ਰਾਮਦਾਸ ਸਿੰਘ ਸਭਾ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਤੇ ਲੱਡੂਆਂ ਦਾ ਲੰਗਰ ਲਾਉਂਦੀ ਹੈ ਤੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਚੱਲ ਕੇ ਤਨ ਮਨ ਤੇ ਧਨ ਨਾਲ, ਸਾਡੇ ਜਿਹੜੇ ਵਿਦੇਸ਼ਾਂ 'ਚ ਬੈਠੇ ਬੱਚੇ ਆ, ਉਹ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਸੇਵਾ ਕਰਦੇ ਨੇ, ਜੋ ਤਤਪਰ ਰਹਿੰਦੇ ਪੂਰੇ ਸਾਲ ਦੇ ਭਰ ਕਿ ਕਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਆਵੇ ਤੇ ਅਸੀਂ ਇਹ ਸੇਵਾ ਕਰੀਏ। ਬਹੁਤ ਸਾਡੀਆਂ ਬੀਬੀਆਂ ਪਿੰਡਾਂ ਤੋਂ, ਸ਼ਹਿਰਾਂ ਤੋਂ, ਕਸਬਿਆਂ ਤੋਂ ਚੱਲ ਕੇ ਬੜੇ ਹੀ ਤਨ ਮਨ ਤੇ ਧਨ ਨਾਲ ਸੇਵਾ ਕਰਦੀਆਂ ਨੇ। ਸਾਰਾ ਸਾਰਾ ਦਿਨ ਇੱਥੇ ਬਹਿ ਕੇ ਸੇਵਾ ਕਮਾਉਂਦੀਆਂ, ਨਾਮ ਜਪਦੀਆਂ ਨੇ, ਨਾਮ ਦੇ ਨਾਲ ਨਾਲ ਸਿਮਰਨ ਕਰਦੀਆਂ, ਸਾਰਾ ਕੁਝ ਕਰਦੀਆਂ ਹੋਈਆਂ ਗੁਰੂ ਦਾ ਸ਼ੁਕਰਾਨਾ ਕਰਦੀਆਂ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ।
ਸੋ ਬਿਲਕੁਲ ਹਰ ਜਿਹੜਾ ਸੰਗਤ ਹੈ, ਜੋ ਜੋ ਵੀ ਸੰਗਤ ਹੈ, ਉਸ ਦੇ ਵਿੱਚ ਜੋਸ਼ ਉਤਸ਼ਾਹ ਜਿਹੜਾ ਹੈ ਭਰਿਆ ਹੋਇਆ ਹੈ। ਤਾਂ ਵਾਹਿਗੁਰੂ ਜੀ, ਕੀ ਕਹਿਣਾ ਚਾਹੋਗੇ ਜੋ ਸੇਵਾ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪ੍ਰਕਾਸ਼ ਦਿਹਾੜੇ ਦੀ ਬੜੀ ਉਡੀਕ ਹੁੰਦੀ ਸੰਗਤਾਂ ਨੂੰ, ਬੜਾ ਮਨ ਦੇ ਵਿੱਚ ਚਾਅ ਹੁੰਦਾ ਸੰਗਤਾਂ ਦੇ ਕਿ ਹਰ ਸਾਲ ਦੀ ਤਰ੍ਹਾਂ ਸੰਗਤਾਂ ਹੁੰਮ ਹੁਮਾ ਕੇ ਆਉਂਦੀਆਂ, ਪਿੰਡਾਂ 'ਚੋਂ, ਸ਼ਹਿਰਾਂ 'ਚੋਂ, ਦੂਰ ਦਰਾੜਿਆਂ ਤੋਂ ਸੰਗਤਾਂ ਆ ਕੇ ਸੇਵਾ ਕਰਦੀਆਂ ਨੇ। ਇੱਕ ਸਭ ਤੋਂ ਵੱਡੀ ਗੱਲ ਇਹ ਸੇਵਾ ਦੀ ਵੀ ਇਹ ਲੱਡੂਆਂ ਦੀ ਜਿਹੜੀ ਸੇਵਾ ਨਾ ਹੱਥੀਂ ਹੁੰਦੀ ਸਾਰਿਆਂ ਦੇ, ਸਾਰੇ ਆਪਣੀ ਸ਼ਰਧਾ ਭਾਵਨਾ ਨਾਲ, ਕੋਈ ਦਸ ਮਿੰਟ, ਕੋਈ ਵੀਹ ਮਿੰਟ, ਕੋਈ ਅੱਧਾ ਘੰਟਾ, ਕੋਈ ਘੰਟਾ, ਮਤਲਬ ਸੇਵਾ ਹੱਥਾਂ ਨਾਲ ਕੀਤੀ ਜਾਂਦੀ ਹੈ। ਇਸ ਕਰਕੇ ਬੜੀ ਮਹਾਰਾਜ ਦੀ, ਗੁਰੂ ਰਾਮਦਾਸ ਦੀ ਕਿਰਪਾ ਵੀ ਸੰਗਤਾਂ ਹਰ ਸਾਲ ਆ ਕੇ ਆਪਣਾ ਗੁਰੂ ਘਰ ਦੀਆਂ ਖੁਸ਼ੀਆਂ, ਗੁਰੂ ਘਰੋਂ ਝੋਲੀਆਂ ਭਰ ਕੇ ਖੜਦੀਆਂ।
ਹਰ ਕੋਈ ਸੇਵਾ ਦੇ ਵਿੱਚ ਹਿੱਸਾ ਲੈ ਰਿਹਾ, ਨੌਜਵਾਨਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖ ਰਿਹਾ, ਕਿਵੇਂ ਦਾ ਲੱਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਨੌਜਵਾਨ ਸਾਰੇ ਵੀਰ ਉੱਨੀ ਤਰੀਕ ਤੋਂ ਇੱਥੇ ਆਏ ਆ, ਸਾਰੇ ਵੀਰ ਸਾਰੇ ਸੇਵਾ ਕਰ ਰਹੇ ਆ, ਰਾਤ ਵੀ ਇੱਥੇ ਰਹਿ ਰਹੇ ਆ। ਸਵੇਰ ਤੋਂ ਅੱਠ ਵਜੇ ਤੋਂ ਲੰਗਰ ਚਾਲੂ ਹੋ ਜਾਂਦਾ ਆ, ਸ਼ਾਮ ਨੂੰ ਛੇ ਵਜੇ, ਸਾਢੇ ਛੇ ਵਜੇ ਤੱਕ ਸਾਰੇ ਵੀਰ ਭਰਾ ਇੱਥੇ ਸੇਵਾ ਕਰਕੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਲਾਭ ਪ੍ਰਾਪਤ ਪ੍ਰਾਪਤ ਕਰ ਰਹੇ ਆ।
ਹੂੰ ਸ਼ੁਕਰੀਆ ਜੀ। ਸੋ ਬਿਲਕੁਲ ਦੇਖ ਸਕਦੇ ਹੋ, ਤੁਹਾਨੂੰ ਦਿਖਾਵਾਂਗੇ ਕਿ ਵੱਖ-ਵੱਖ ਪਿੰਡਾਂ ਸ਼ਹਿਰਾਂ ਤੋਂ ਸੰਗਤਾਂ ਆਈਆਂ ਨੇ ਤੇ ਜੋ ਬੀਬੀਆਂ ਨੇ ਉਹ ਖਾਸ ਹੱਥੀਂ ਜਿਹੜੇ ਲੱਡੂ ਬਣਾਉਣ ਦੀ ਸੇਵਾ ਹੈ ਕੀਤੀ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਸਤਨਾਮ ਵਾਹਿਗੁਰੂ ਦਾ ਜਿਹੜਾ ਜਾਪ ਹੈ ਉਹ ਨਾਲ-ਨਾਲ ਚੱਲ ਰਿਹਾ ਹੈ। ਤੇ ਕਿਸ ਤਰ੍ਹਾਂ ਦੇਖ ਸਕਦੇ ਹੋ ਕਿ ਹਰ ਜਿਹੜੇ ਪਿੰਡਾਂ ਥਾਵਾਂ ਤੋਂ ਜਿਹੜੀਆਂ ਬੀਬੀਆਂ ਨੇ ਉਹ ਖਾਸ ਇਸ ਸੇਵਾ ਦੇ ਵਿੱਚ ਹਿੱਸਾ ਲੈ ਰਹੀਆਂ ਨੇ ਤੇ ਨਾਲ ਨਾਲ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਕੁ ਉਤਸ਼ਾਹ ਹੈ, ਲੱਡੂ ਬਣਾਉਣ ਦੀ ਸੇਵਾ ਕਰ ਰਹੇ ਹੋ? ਅਗਰ ਦੇਖਿਆ ਜਾਵੇ ਤਾਂ ਵਿਆਹ ਦੇ ਵਿੱਚ ਇਹ ਜਿਹੜਾ ਮੌਕਾ ਮਿਲਦਾ ਤੇ ਇਸੇ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਅੱਜ ਗੁਰੂ ਘਰ ਦੇ ਵਿੱਚ ਬਣਿਆ ਹੋਇਆ।
ਹਾਂਜੀ, ਮਤਲਬ ਸਾਰੀ ਸੰਗਤ ਨੂੰ ਬਹੁਤ ਪਿਆਰ ਸਤਿਕਾਰ ਆ ਕਿ ਮਹਾਰਾਜ ਦੀ ਸੇਵਾ ਅਸੀਂ ਕਰਨ ਡਏ ਆ, ਇਦਾਂ ਹੀ ਮਹਾਰਾਜ ਸਾਨੂੰ ਸੇਵਾ ਦਈ ਜਾਵੇ।
ਹੂੰ ਹੂੰ ਤੁਸੀਂ ਪਹਿਲੀ ਵਾਰ ਸੇਵਾ ਕਰ ਰਹੇ ਹੋ ਕਿ ਹਰ ਸਾਲ ਆਉਂਦੇ ਹੋ?
ਨਹੀਂ, ਹਰ ਸਾਲ ਤਾਂ ਨਹੀਂ ਆਉਂਦੇ, ਐਰਕਾਂ ਪਹਿਲੀ ਵਾਰ ਆਏ ਆ। ਵੈਸੇ ਇੱਥੇ ਲੋਕਲ ਦੇ ਆ ਤੇ ਅੱਗੋਂ ਪਿੱਛੋਂ ਆਈਦਾ, ਸੇਵਾ ਕਰੀਦੀ।
ਹੂੰ ਵਧੀਆ ਲੱਗ ਰਿਹਾ ਲੱਡੂ ਬਣਾ ਰਹੇ ਹੋ?
ਆ, ਬਹੁਤ ਵਧੀਆ ਲੱਗ ਰਿਹਾ।
ਸੋ ਬਿਲਕੁਲ ਹਰ ਕਿਸੇ ਦੇ ਚਿਹਰੇ ਤੇ ਮੁਸਕਾਨ ਹੈ। ਤੁਸੀਂ ਕਿੱਥੋਂ ਆਏ ਹੋ?
ਅਸੀਂ ਬੋਪਾਰਾਵਾਂ ਤੋਂ ਆਏ।
ਹਰ ਸਾਲ ਆਉਂਦੇ ਹੋ?
ਐਰਕੀ ਆਈ ਮੈਂ ਤੇ ਲੱਡੂ ਦੇ ਵੇਲਣ ਤੇ ਉੱਥੇ ਆਉਂਦੇ ਰਹਿੰਦੇ।
ਆਉਂਦੇ ਰਹਿੰਦੇ। ਤੇ ਕਿੱਦਾਂ ਦਾ ਲੱਗਾ ਅੱਜ ਜਿਹੜੀ ਲੱਡੂਆਂ ਦੀ ਸੇਵਾ ਜਿਹੜੀ ਕਰ ਰਹੇ ਹੋ ਬਾਬਾ ਜੀ ਦੇ ਦਰ ਤੇ?
ਹਾਂਜੀ, ਬਹੁਤ ਸੋਹਣਾ ਲੈ, ਬਹੁਤ ਸੋਹਣਾ। ਹਾਂ, ਦਾ ਮਹਾਰਾਜ ਹੁਣ ਸਾਨੂੰ ਪੋਤਰਾ ਦੇ ਦੇਵੇ।
ਅੱਛਾ, ਬਾਬਾ ਜੀ ਇੱਥੇ ਹਰ ਮੁਰਾਦਾਂ ਪੂਰੀਆਂ ਕਰਦੇ ਨੇ, ਜੋ ਵੀ ਮੰਗੋ।
ਹਾਂ ਹਾਂ, ਹਾਂਜੀ, ਠੀਕ ਹੈ, ਹਾਂ।
ਸੋ ਬਿਲਕੁਲ ਹਰ ਕੋਈ ਆਪਣੀਆਂ ਆਸਾਂ ਮੁਰਾਦਾਂ ਲੈ ਕੇ, ਅਰਦਾਸਾਂ ਬੇਨਤੀਆਂ ਲੈ ਕੇ ਗੁਰੂ ਰਾਮਦਾਸ ਜੀ ਦੇ ਦਰ ਤੇ ਆਂਦਾ ਹੈ ਤੇ ਸੇਵਾ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ ਹਰ ਕੋਈ ਅਗਰ ਨੌਜਵਾਨ, ਬੀਬੀਆਂ, ਬਜ਼ੁਰਗ, ਹਰ ਵਰਗ ਦਾ ਜਿਹੜਾ, ਹਰ ਉਮਰ ਦਾ ਜਿਹੜਾ ਵਿਅਕਤੀ ਹੈ ਇਸ ਸੇਵਾ ਦੇ ਵਿੱਚ ਹਿੱਸਾ ਲੈ ਰਿਹਾ ਤੇ ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਵੀ ਜਿਹੜੇ ਨੇ ਉਹ ਸੇਵਾ ਕਰ ਰਹੇ ਨੇ। ਤੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦਾ ਲੱਗ ਰਿਹਾ ਲੱਡੂ ਬਣਾਉਣ ਦੀ ਸੇਵਾ ਕਰ ਰਹੇ ਹੋ?
ਵਧੀਆ।
ਪਹਿਲੀ ਵਾਰ ਲੱਡੂ ਬਣਾ ਰਹੇ ਕਿ ਪਹਿਲਾਂ ਵੀ ਬਣਾਏ ਕਿਤੇ?
ਪਹਿਲਾਂ ਵੀ ਬਣਾਏ ਆ।
ਕਿੱਥੇ ਬਣਾਏ ਸੀ?
ਇੱਥੇ ਹੀ।
ਇੱਥੇ ਹੀ ਬਣਾਏ ਸੀ ਤੇ ਹੁਣ ਫੇਰ ਆਏ ਹੋ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਚਾਅ ਹੁੰਦਾ ਹੈ ਗੁਰੂ ਘਰ ਆ ਕੇ ਸੇਵਾ ਕਰਨ ਦਾ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਚਾਅ ਹੁੰਦਾ। ਸਵੇਰ ਤੋਂ ਹੀ ਲੱਗੇ ਹੋ ਅੱਜ?
ਹਾਂਜੀ।
ਕਿੰਨੇ ਦਿਨ ਕਿੱਥੇ ਸੇਵਾ ਕਰਨੀ ਪੂਰੇ?
ਅੱਜ ਲਾਸਟ ਡੇ ਹੈ।
ਅੱਜ ਲਾਸਟ ਡੇ ਆ। ਸੋ ਬਿਲਕੁਲ ਬੱਚਿਆਂ ਦੇ ਵਿੱਚ ਵੀ ਪੂਰਾ ਉਤਸ਼ਾਹ ਹੈ। ਕੀ ਕਹਿਣਾ ਚਾਹੋਗੇ ਸੰਗਤ ਜੀ, ਸੇਵਾ ਕਰ ਰਹੇ ਹੋ ਤੇ ਚਿਹਰੇ ਤੇ ਜਿਹੜੀ ਮੁਸਕਾਨ ਖਾਸ ਦੱਸ ਰਹੀ ਹੈ ਕਿ ਗੁਰੂ ਘਰ ਬੜੀ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਹੁੰਦੀਆਂ ਨੇ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਹੂੰ ਸ਼ੁਕਰ ਹੈ।
ਮਾਲਕ ਸ਼ੁਕਰ ਆ ਸੇਵਾ ਕਰਾਉਣ ਡਿਆ। ਹਾਂਜੀ।
ਹਰ ਸਾਲ ਆਉਂਦੇ ਹੋ, ਪਹਿਲੀ ਵਾਰ ਆਏ ਹੋ?
ਨਹੀਂ, ਸਾਨੂੰ ਪੰਜ ਸੱਤ ਸਾਲ ਹੋ ਗਏ ਆਉਂਦੇ।
ਪੰਜ ਸੱਤ ਸਾਲ ਹੋ ਗਏ ਨੇ।
ਹਾਂਜੀ ਹਾਂਜੀ, ਜਦੋਂ ਦੇ ਇੱਥੇ ਲੱਡੂ ਬਣਦੇ ਉਦੋਂ ਦੇ ਹੀ ਆ ਰਹੇ।
ਤੇ ਤੁਹਾਨੂੰ ਤਾਂ ਅੱਛਾ, ਜਦੋਂ ਦੇ ਲੱਡੂ ਬਣਦੇ ਦੇ ਆ, ਕਿੰਨਾ ਕੁ ਉਤਸ਼ਾਹ ਹੁੰਦਾ ਇਸ ਦਿਨ ਦਾ ਕਿ ਬਾਬੇ ਘਰ ਜਾਣਾ ਹੈ ਤੇ ਸੇਵਾ ਕਰਨੀ ਹੈ?
ਹਾਂਜੀ ਹਾਂਜੀ। ਬਹੁਤ ਬਹੁਤ ਜ਼ਿਆਦਾ ਵਾਹਿਗੁਰੂ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਆਪਣੇ ਵਰਗੀਆਂ ਹੋਰ ਸੰਗਤਾਂ ਨੂੰ?
ਆਪਣੇ ਵਰਗੇ ਹੋਰ ਸੰਗਤਾਂ ਨੂੰ ਕਹਿਣਾ ਚਾਹਾਂਗੇ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਇਹਦੇ ਨਾਲ ਜੋੜੋ ਗੁਰੂ ਦੇ, ਤੇ ਗੁਰੂ ਦੀ ਸੰਗਤ ਕਰਨ, ਤੇ ਆਪਾਂ ਬੱਚਿਆਂ ਨੂੰ ਅੱਜ ਸਿਖਾਵਾਂਗੇ ਤੇ ਕੱਲ ਨੂੰ ਗੁਰੂ ਵੱਲ ਆਉਣਗੇ।
ਹੂੰ ਹੂੰ ਬਿਲਕੁਲ ਬਿਲਕੁਲ।
ਮੇਰਾ ਕਹਿਣਾ ਇਹੋ ਹੀ ਆ।
ਜੀ ਜੀ। ਸੋ ਬਹੁਤ ਵਧੀਆ ਵਿਚਾਰ ਜਿਹੜੇ ਨੇ ਨਾਲ ਨਾਲ ਸੰਗਤਾਂ ਦੇ ਰਹੀਆਂ ਨੇ, ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾ ਰਹੀਆਂ ਨੇ। ਤੇ ਇੱਥੇ ਜਿਹੜੀਆਂ ਬੀਬੀਆਂ ਨੇ ਉਹ ਵੀ ਸੇਵਾ ਕਰ ਰਹੀਆਂ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਤੁਸੀਂ?
ਲੌਂਗੋਵਾਲ ਤੋਂ।
ਕਿੰਨਾ ਵਧੀਆ ਲੱਗ ਰਿਹਾ ਹੈ ਲੱਡੂਆਂ ਦੀ ਸੇਵਾ ਕਰ ਰਹੇ ਹੋ?
ਹਾਂ, ਬਹੁਤ ਸੇਵਾ।
ਅਕਸਰ ਵਿਆਹ ਦੇ ਵਿੱਚ ਇਦਾਂ ਦਾ ਮਾਹੌਲ ਦੇਖਣ ਨੂੰ ਮਿਲਦਾ ਹੈ ਪਿੰਡਾਂ ਥਾਵਾਂ ਤੇ, ਤਾਂ ਅੱਜ ਇਹ ਮਾਹੌਲ ਜਿਹੜਾ ਹੈ ਗੁਰੂ ਘਰ ਦੇ ਵਿੱਚ ਬਣਿਆ ਹੈ।
ਹਾਂ ਹਾਂ, ਸੇਵਾ ਬਹੁਤ ਮਿੱਠੀ ਲੱਗ ਰਹੀ ਹੈ ਸਾਨੂੰ।
ਹੂੰ, ਮਿੱਠੀ ਲੱਗ ਰਹੀ ਹੈ। ਤੇ ਕਿੰਨੀ ਹਰ ਸਾਲ ਆਉਂਦੇ ਹੋ, ਪਹਿਲੀ ਵਾਰ ਆਏ?
ਹਾਂ, ਅਸੀਂ ਹਰ ਸਾਲ ਹੀ ਆਉਂਦੇ, ਪਰ ਵੀ ਆਏ ਤੇ।
ਹੂੰ ਸੋ ਬਿਲਕੁਲ ਹਰ ਕੋਈ, ਹਰ ਇੱਕ ਦੇ ਮਨ 'ਚ ਜਿਹੜਾ ਉਤਸ਼ਾਹ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ ਤੇ ਇਸ ਦੇ ਨਾਲ ਨਾਲ ਜਿਹੜੇ ਨੌਜਵਾਨ ਨੇ ਉਹ ਵੀ ਸੇਵਾ ਕਰ ਰਹੇ ਨੇ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗ ਰਿਹਾ ਹੈ। ਅਸੀਂ ਹਰ ਸਾਲ ਹੀ ਆਉਂਦੇ ਹਾਂ, ਪਰ ਲੱਡੂਆਂ ਦੀ ਮੈਂ ਅੱਜ ਪਹਿਲੇ ਦਿਨ ਹੀ ਕਰ ਰਹੀ ਹਾਂ, ਪਹਿਲੀ ਵਾਰ ਕਰ ਰਹੀ ਹਾਂ।
ਹੂੰ
ਬਾਕੀ ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਤੋਂ ਬਿਨਾਂ ਕੋਈ ਸੇਵਾ ਨਹੀਂ ਕਰਦਾ।
ਹੂੰ
ਉਹਦੀ ਕਿਰਪਾ ਹੋਏਗੀ ਤੇ ਸੇਵਾ ਹਿੱਸੇ ਵਿੱਚ ਲਿਖੀ ਜਾਂਦੀ।
ਦੂਰੋਂ ਆਏ ਹੋ ਕਿ ਕੋਲੋਂ ਹੀ ਆਏ?
ਨਹੀਂ ਨਹੀਂ, ਨੇੜੇ ਤੋਂ ਹੀ ਆ, ਵੇਰਕੇ ਤੋਂ।
ਨੇੜੇ ਤੋਂ ਹੀ ਆਏ ਹੋ। ਤੇ ਕਿੰਨਾ ਕੁ ਉਤਸ਼ਾਹ ਸੀਗਾ ਕਿ ਮੈਂ ਸੇਵਾ ਕਰਨੀ ਹੈ ਲੱਡੂ ਬਣਾਉਣ ਦੀ?
ਹਾਂਜੀ। ਬਹੁਤ ਬਹੁਤ ਬਹੁਤ। ਕੱਲ ਆਈ ਸੀ, ਕੱਲ ਸਮਾਪਤੀ ਹੋ ਗਈ ਸੀ, ਇਸ ਕਰਕੇ ਅੱਜ ਮੈਂ ਟਾਈਮ ਨਾਲ ਹੀ ਆ ਗਈ ਹਾਂ।
ਹੂੰ ਹਾਂ, ਤੇ ਅੱਜ ਸੇਵਾ ਕਰਨ ਦਾ ਮੌਕਾ ਮਿਲਿਆ, ਸੁਭਾਗ ਜਿਹੜਾ ਗੁਰੂ ਘਰ ਪ੍ਰਾਪਤ ਹੋਇਆ, ਕਿੰਨਾ ਕੁ ਆਪਣੇ ਆਪ ਨੂੰ ਵਡਭਾਗਾ ਸਮਝਦੇ ਹੋ?
ਬਹੁਤ ਵਧੀਆ ਲੱਗਿਆ। ਬਹੁਤ ਜ਼ਿਆਦਾ। ਬਾਬੇ ਦੀ ਕਿਰਪਾ ਤੋਂ ਬਿਨਾਂ ਬਿਲਕੁਲ ਨਹੀਂ, ਤੁਸੀਂ ਕਿਸੇ ਵੀ ਜੋਗੇ ਨਹੀਂ ਹੋ।
ਹੂੰ ਹੂੰ ਆਪਣੇ ਵਰਗੀਆਂ ਹੋਰ ਕੁੜੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕਹਿੰਦੀ ਹਾਂ ਕਿ ਸਾਰਿਆਂ ਨੂੰ ਆਉਣਾ ਚਾਹੀਦਾ ਆ, ਕਿਉਂਕਿ ਜੇ ਹੁਣ ਅਸੀਂ ਸ਼ੁਰੂਆਤ ਕਰਾਂਗੇ ਤਾਂ ਹੀ ਅੱਗੇ ਤੱਕ ਜਾਏਗਾ, ਨਹੀਂ ਤੇ ਪੁਰਾਣੀ ਪੀੜ੍ਹੀ ਤੇ ਤੇ ਕਰ ਹੀ ਰਹੀ ਆ, ਸਾਡੇ ਵਰਗਿਆਂ ਨੂੰ ਆਉਣਾ ਚਾਹੀਦਾ।
ਬਿਲਕੁਲ ਬਿਲਕੁਲ। ਸੋ ਦੇਖ ਸਕਦੇ ਹੋ ਕਿ ਹਰ ਕੋਈ ਇੱਥੇ ਜਿਹੜਾ ਹੈ ਗੁਰੂ ਦੇ ਲੜ ਲੱਗਣ ਦੀ ਨਾਲ ਨਾਲ ਸੰਦੇਸ਼ ਤੇ ਦੇ ਰਿਹਾ ਤੇ ਇਸ ਦੇ ਨਾਲ ਨਾਲ ਸੇਵਾ ਜਿਹੜੀ ਹੈ ਕਰ ਰਹੇ ਨੇ। ਵਾਹਿਗੁਰੂ ਦਾ ਜਾਪ ਜਿਹੜਾ ਹੈ ਉਹ ਚੱਲ ਰਿਹਾ ਹੈ ਤੇ ਹਰ ਕੋਈ ਜਿਹੜੀਆਂ ਇੱਥੇ ਬੀਬੀਆਂ ਨੇ ਖੁਸ਼ੀ ਦੇ ਵਿੱਚ ਪੂਰੀਆਂ ਚਿਹਰੇ ਤੇ ਜਿਹੜੀ ਮੁਸਕਾਨ ਉਹ ਸੇਵਾ ਇੱਥੇ ਕਰ ਰਹੀਆਂ ਨੇ ਤੇ ਕੋਈ ਇੱਕ ਹੱਥ ਨਾਲ ਇੱਕ ਇੱਕ ਲੱਡੂ ਤੇ ਕੋਈ ਦੋਵੇਂ ਹੱਥਾਂ ਨਾਲ ਦੋ ਦੋ ਲੱਡੂ ਜਿਹੜੇ ਬਣਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸਟਰ ਲੱਗਦੇ ਹੋ ਲੱਡੂ ਬਣਾਉਣ ਦੇ।
ਹਾਂਜੀ ਹਾਂਜੀ ਹਾਂਜੀ।
ਕਿੰਨੀ ਦੇਰ ਤੋਂ ਲੱਡੂ ਬਣਾਉਂਦੇ ਹੋ?
ਇਹ ਹੋ ਗਏ ਤਿੰਨ ਚਾਰ ਸਾਲ ਬਣਾਉਂਦਿਆਂ ਨੂੰ।
ਤਿੰਨ ਚਾਰ ਸਾਲ। ਤੇ ਕਿੰਨਾ ਕੁ ਵਧੀਆ ਲੱਗਦਾ ਗੁਰੂ ਘਰ ਸੇਵਾ ਕਰਨ ਦਾ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਲੱਖ ਲੱਖ ਵਧਾਈਆਂ ਹੋਣ ਗੁਰੂ ਮਹਾਰਾਜ।
ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ ਆ।
ਕੀ ਕਹਿਣਾ ਚਾਹੋਗੇ, ਪ੍ਰਕਾਸ਼ ਪੁਰਬ ਹੈ ਕੱਲ ਬਾਬਾ ਜੀ ਦਾ ਤੇ ਰੌਣਕਾਂ ਜਿਹੜੀਆਂ ਨੇ ਹਰ ਪਾਸੇ ਲੱਗੀਆਂ।
ਬਹੁਤ ਲੱਖ ਲੱਖ ਵਧਾਈਆਂ ਹੋਣ ਪ੍ਰਕਾਸ਼ ਪੁਰਬ ਦੀਆਂ ਮਹਾਰਾਜ ਦੀਆਂ। ਇਸ ਤਰ੍ਹਾਂ ਹੀ ਆਉਂਦੇ ਰਹੀਏ ਤੇ ਖੁਸ਼ੀਆਂ ਮਹਾਰਾਜ ਦੀ ਲੈਂਦੇ ਰਹੀਏ। ਮਹਾਰਾਜ ਦੇ ਘਰ ਕੋਈ ਘਾਟਾ ਨਹੀਂ, ਜੋ ਮੰਗੋ ਉਹੀ ਮਿਲਦਾ। ਹਾਂਜੀ।
ਸੋ ਬਿਲਕੁਲ ਬਾਬਾ ਜੀ ਦੇ ਦਰ ਤੇ ਸਹੀ ਗੱਲ ਹੈ ਕਿ ਜੋ ਵੀ ਆਪਣੀਆਂ ਆਸਾਂ ਮੁਰਾਦਾਂ ਲੈ ਕੇ ਆਂਦਾ ਹੈ ਉਹ ਪੂਰੀਆਂ ਹੁੰਦੀਆਂ ਨੇ। ਬਾਬਾ ਜੀ ਹਰ ਕਿਸੇ ਦਾ ਜਿਹੜਾ ਮੁਰਾਦ ਹੈ ਉਹ ਪੂਰੀ ਕਰਦੇ ਨੇ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਥਮ ਪ੍ਰਕਾਸ਼ ਪੁਰਬ ਨੂੰ ਲੈ ਕੇ ਦੱਸਦੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਲੱਡੂਆਂ ਦੀ ਸੇਵਾ ਕੀਤੀ ਜਾ ਰਹੀ ਤੇ ਦੱਸਦੇ ਕਿ ਇਸ ਵਾਰ ਪਚਾਸੀ ਤੋਂ ਨੱਬੇ ਕੁਇੰਟਲ ਜਿਹੜੇ ਲੱਡੂ ਨੇ ਬਣਾਏ ਜਾ ਰਹੇ ਨੇ। ਦੂਰੋਂ ਦੂਰੋਂ ਪਿੰਡਾਂ ਥਾਵਾਂ ਤੋਂ ਸੰਗਤਾਂ ਆ ਕੇ ਇਸ ਸੇਵਾ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਹਰਿਮੰਦਰ ਸਾਹਿਬ ਦੇ ਵਿੱਚ ਜੋ ਰੌਣਕਾਂ ਨੇ ਲੱਗੀਆਂ ਨੇ ਤੇ ਹਰ ਸਾਲ ਦੀ ਤਰ੍ਹਾਂ ਜਿਹੜੇ ਲੱਡੂ ਨੇ ਤਿਆਰ ਕੀਤੇ ਜਾ ਰਹੇ ਨੇ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।